1999 ਵਿੱਚ ਮਹਾਂਪੁਰਖ ਨੇ ਆਪ ਰੱਬ ਸਨ, ਸਰੀਰ ਕਰਕੇ ਕੁਝ ਵੀ ਕਰ ਸਕਦੇ। 1999 ਵਿੱਚ ਮਹਾਂਪੁਰਖਾਂ ਨੇ ਸਾਨੂੰ ਬਾਣੀ ਦਾ ਸਤਿਕਾਰ ਕਰਨਾ ਸਿਖਾਇਆ, ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਿਖਾਇਆ। 1999 ਵਿੱਚ ਸੰਗਤ ਜੀ, ਮਹਾਂਪੁਰਖਾਂ ਨੇ ਸਤਿਗੁਰਾਂ ਦੀ ਪਾਲਕੀ ਵਾਸਤੇ ਜਹਾਜ਼ ਤਿਆਰ ਕਰਵਾਇਆ ਸਤਿਗੁਰਾਂ ਦੇ ਸਤਿਕਾਰ ਵਿੱਚ, ਕਿਉਂਕਿ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਬੈਠੇ ਨਾ ਆਪਾਂ, ਸ਼ਾਇਦ ਉਦੋਂ ਧਿਆਨ ਵਿੱਚ ਨਹੀਂ ਬਈ 300 ਸਾਲਾ ਹੈ ਤੀ, ਐ ਨਹੀਂ ਪਤਾ ਬਈ ਦਸਮ ਪਾਤਸ਼ਾਹ ਦਾ ਤਾਂ ਚੇਤੇ ਵਿੱਚ ਨਹੀਂ ਹੈਗਾ। ਸਾਧ ਸੰਗਤ ਜੀ, ਮਹਾਂਪੁਰਖਾਂ ਨੇ ਬਾਣੀ ਦੇ ਸਤਿਕਾਰ ਅੰਦਰ ਉਹ ਪਾਲਕੀ ਤਿਆਰ ਕਰਵਾ ਕੇ ਜਹਾਜ਼ ਦੇ ਰੂਪ ਵਿੱਚ ਇੱਥੇ ਲਿਆਂਦਾ ਜਹਾਜ਼। ਉਸ ਸਮੇਂ ਥੋੜ੍ਹੇ ਸਮੇਂ ਬਾਅਦ ਮਹਾਂਪੁਰਖ 2004 ਵਿੱਚ ਸਰੀਰ ਛੱਡ ਗਏ, ਇਹ ਪੰਜ ਭੌਤਿਕ ਸਰੀਰ ਨੂੰ ਤਿਆਗ ਗਏ। ਉਦੋਂ ਬਾਅਦ ਥੋੜ੍ਹੀ ਜਿਹੀ ਖੜੋਤ ਆਈ, ਉਦੋਂ ਇੰਨਾ ਪ੍ਰਬੰਧ ਨਹੀਂ ਕੀਤਾ ਗਿਆ। ਹੁਣ ਮਹਾਂਪੁਰਖਾਂ ਨੇ, ਸ੍ਰੀਮਾਨ ਸੰਤ ਬਾਬਾ ਭਰਪੂਰ ਸਿੰਘ ਜੀ, ਉਹਨਾਂ ਨੇ ਸੰਗਤਾਂ ਦੇ ਸਹਿਯੋਗ ਨਾਲ ਇਸ ਪਾਲਕੀ ਨੂੰ ਦੁਬਾਰ ਤੋਂ ਤਿਆਰ ਕੀਤਾ। ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਲਿਵਟ ਲਾਈ, ਸਤਿਗੁਰਾਂ ਦਾ ਪਾਵਨ ਸਰੂਪ ਐਸੇ ਤਰ੍ਹਾਂ ਸਣੇ ਗ੍ਰੰਥੀ ਸਿੰਘ ਸਾਹਿਬਾਨ ਉਹ ਤਾਹਾਂ ਚਲਿਆ ਜਾਂਦਾ। ਫਿਰ ਉੱਥੋਂ ਸਤਿਗੁਰੂ ਮਹਾਰਾਜ ਜੀ ਜਹਾਜ਼ ਵਿੱਚ ਆਉਂਦੇ ਨੇ, ਫਿਰ ਇੱਧਰ ਸੱਚਖੰਡ ਆ, ਇੱਥੇ ਸਤਿਗੁਰੂ ਮਹਾਰਾਜ ਜੀ ਬਿਰਾਜਮਾਨ ਹੁੰਦੇ ਨੇ। ਅੰਮ੍ਰਿਤ ਵੇਲੇ ਫੇਰ ਸਤਿਗੁਰਾਂ ਦੇ ਸਰੂਪ ਜਹਾਜ਼ ਵਿੱਚ ਜਾਂਦੇ ਨੇ, ਫੇਰ ਕਥਾ ਕੀਰਤਨ ਹੁੰਦਾ, ਫੇਰ ਸਤਿਗੁਰਾਂ ਦੀ ਵਡਿਆਈ ਹੁੰਦੀ ਆ। ਸ਼ਾਮ ਨੂੰ ਫੇਰ ਸਤਿਗੁਰੂ ਮਹਾਰਾਜ ਜੀ ਜਹਾਜ਼ ਵਿੱਚ ਆਉਂਦੇ ਨੇ। ਇੰਨਾ ਸਤਿਕਾਰ ਮਹਾਂਪੁਰਖਾਂ ਦੇ ਮਨ ਵਿੱਚ ਸਤਿਗੁਰਾਂ ਪ੍ਰਤੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਮਹਾਂਪੁਰਖਾਂ ਦੇ ਅੰਦਰ ਸੀ ਇੰਨਾ ਸਤਿਕਾਰ, ਕਿਉਂਕਿ ਕਿਸੇ ਨੇ ਮਹਾਂਪੁਰਖਾਂ ਨੂੰ ਕਿਹਾ ਵੀ ਮਹਾਰਾਜ ਜੀ, ਤੁਸੀਂ ਐਡੇ ਵੱਡੇ ਮਹਾਂਪੁਰਖ ਹੋ, ਵੀ ਤੁਸੀਂ ਤਾਂ ਜਹਾਜ਼ ਜਹੂਜ ਲੈ ਲਓ, ਜਹਾਜ਼ 'ਚ ਜਾਇਆ ਕਰੋ ਦੀਵਾਨ ਲਾਉਣ, ਕਿਉਂਕਿ ਮਹਾਂਪੁਰਖਾਂ ਦੀ ਮਹਿਮਾ ਬੜੀ ਤੀ। ਕਿਉਂ? ਨਾਮ ਦੀ ਮਹਿਮਾ ਹੋਇਆ ਕਰਦੀ ਹੈ, ਮਹਿਮਾ ਤੀ ਮਹਾਂਪੁਰਖਾਂ ਦੀ, ਪਰ ਮਹਾਂਪੁਰਖ ਨਿਮਰਤਾ ਦੇ ਵੀ ਇੰਨੇ ਪੁੰਜ ਸਨ।
ਹੱਦ ਤੋਂ ਵੱਧ। ਨਹੀਂ, ਮੇਰੇ ਵਰਗੇ ਕੋਲੇ ਮਾੜੀ ਜਿਹੀ ਕੋਈ ਤਾਕਤ ਆ ਜਾਵੇ, ਉਹੀ ਅਫਰੇਵਾਂ ਹੋ ਜਾਂਦਾ ਬਗੈਰ ਗੱਲ ਤੋਂ ਹੀ। ਇੰਨੀ ਨਿਮਰਤਾ ਮਹਾਂਪੁਰਖਾਂ ਵਿੱਚ, ਐਡੀ ਤਾਕਤ ਹੋਣ ਦੇ ਬਾਵਜੂਦ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੰਨਾ ਸਤਿਕਾਰ ਕਰਦੇ ਸਨ, ਜੇ ਕਿਤੇ ਰੁਮਾਲਾ ਵੀ ਟੇਢਾ ਹੋਣਾ, ਫਿਰ ਵੀ ਆਪ ਸਹੀ ਕਰਦੇ, ਆਪ ਸੈੱਟ ਕਰਦੇ। ਮਹਾਂਪੁਰਖ ਕਹਿੰਦੇ, ਨਹੀਂ ਸੰਗਤ ਜੀ, ਮੈਂ ਤੇ ਐਦਾਂ ਹੀ ਠੀਕ ਹਾਂ, ਪਰ ਆਪਾਂ ਜਹਾਜ਼ ਲਿਆਵਾਂਗੇ ਜ਼ਰੂਰ, ਪਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਾਸਤੇ ਲਿਆਵਾਂਗੇ। ਸੰਗਤ ਜੀ, ਸਤਿਗੁਰਾਂ ਦੇ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਆਪਾਂ। ਉਹ ਮਹਾਂਪੁਰਖਾਂ ਨੇ ਜਹਾਜ਼ ਉਸ ਟਾਈਮ 1999 ਵਿੱਚ ਲਿਆਂਦਾ, ਮੇਰੇ ਯਾਦ ਆ। ਉਦੋਂ ਬੜਾ ਇਕੱਠ ਹੋਇਆ ਇੱਥੇ, ਖੜ੍ਹਨ ਨੂੰ ਜਗ੍ਹਾ ਨਹੀਂ ਤੀ, ਕਿਉਂਕਿ ਮਹਾਂਪੁਰਖਾਂ ਦੇ ਤਾਂ ਦਰਸ਼ਨਾਂ ਵਾਸਤੇ ਹੀ ਪਤਾ ਨਹੀਂ ਕਿੰਨੇ ਕੁ ਲੋਕ, ਕਿੰਨੀ ਕੁ ਸੰਗਤ ਤੁਰੀ ਰਹਿੰਦੀ ਪਿੱਛੇ ਪਿੱਛੇ। ਨਿਮਰਤਾ ਇੰਨੀ ਮਹਾਂਪੁਰਖਾਂ ਦੇ ਵਿੱਚ, ਤੇ ਸੰਗਤ ਵਿੱਚ ਬਹਿ ਕੇ ਪ੍ਰਸਾਦਾ ਛਕਦੇ। ਸੰਗਤ ਜੀ, ਨਿਮਰਤਾ ਦੀ ਗੱਲ, ਐਡੀ ਤਾਕਤ ਦੇ ਬਾਵਜੂਦ ਹੋਣ ਦੇ ਵੀ, ਪਰ ਧੰਨ ਸ੍ਰੀ ਗੁਰੂ